ਤੁਹਾਡੀ ਸਰਕਾਰ 'ਚ ਵਿਘਨ ਕਿਵੇਂ ਪੈ ਸਕਦਾ? ਜੇ ਫਿਰ ਪੈ ਰਿਹਾ ਤਾਂ ਤੁਸੀਂ ਪੇਸ਼ੇ ਵਜੋਂ ਵਕੀਲ ਹੋ, that should be constitutionally ਉਹਦਾ ਰਾਈਟ ਹੋਊਗਾ ਨਾ ਸੁਖਪਾਲ ਸਿੰਘ ਖਹਿਰਾ ਦਾ, ਜਿਹੜਾ ਉਹ ਵਿਘਨ ਪਾ ਰਹੇ ਆ। ਇਹ ਤਾਂ ਹੈ ਨਹੀਂ ਕਹਿ ਸਕਦੇ ਵੀ ਆਪਾਂ ਸਰਕਾਰ ਇਹਨਾਂ ਦੀ ਹੈ ਜੀ, ਮੈਂ ਤਾਂ ਆਪੋਜੀਸ਼ਨ 'ਚ ਆ। ਰੂਲਿੰਗ ਪਾਰਟੀ 'ਚ ਤੁਸੀਂ ਬੈਠੇ ਹੋ, ਵਕੀਲ ਤੁਸੀਂ ਹੋ, ਸੁਖਪਾਲ ਸਿੰਘ ਖਹਿਰਾ ਕਿਸ ਬਿਨਾਹ ਤੇ ਤੁਹਾਨੂੰ ਤੰਗ ਕਰ ਰਿਹਾ?
ਮੈਂ ਤੁਹਾਨੂੰ ਇਹੀ ਤੇ ਕਹਿ ਰਿਹਾ, ਜਿੱਦਾਂ ਹੁਣ ਕੀ ਹੁੰਦਾ ਆ, ਇਲੈਕਸ਼ਨ ਕਮਿਸ਼ਨ ਵਾਲਿਆਂ ਨੂੰ ਕਦੀ ਸ਼ਿਕਾਇਤ ਲਿਖਤੀ ਕਿਸੇ ਆਫੀਸਰ ਦੀ, ਕਿਸੇ ਨੂੰ ਬਲੈਕਮੇਲ ਕਰ ਲਿਆ। ਹੁਣ ਉਦਾਹਰਨ ਤੇ ਤੁਹਾਡੇ ਮੂਹਰੇ ਹੀ ਆ, ਚਲੋ ਉਹਨੂੰ ਛੱਡ ਦਿਓ, ਆਪਣੇ ਜਿਹੜੇ ਲੁਧਿਆਣੇ ਦੇ ਕਮਿਸ਼ਨਰ ਆ ਸਵਪਨ ਸ਼ਰਮਾ, ਉਹਨਾਂ ਦੀ ਕੋਈ ਗੱਲ ਜਿਹੜੀ ਚੱਲਦੀ ਹੋਊਗੀ, ਉਹਦੇ 'ਚ ਉਹਨਾਂ ਦੀ ਵੀਡੀਓ ਚੱਕ ਲੈਣੀ ਜਾਂ ਉਹਨਾਂ ਦੇ ਕੋਈ ਚੀਜ਼ ਚੱਕ ਲੈਣੀ ਜਾਂ ਕਿਸੇ ਮਿਨਿਸਟਰ ਦੀ ਕੋਈ ਚੱਕ ਲੈਣੀ, ਉਹਦੇ ਮੁੰਡੇ ਦੀ ਚੱਕ ਲੈਣੀ। ਸੋ ਗੱਲ ਕੰਸਰਨ ਆ ਕਿ ਇਹਨਾਂ ਦਾ ਕੰਮ ਜਿਹੜਾ ਨਾ ਜੀ, ਸਿਸਟਮ ਇਸ ਤਰੀਕੇ ਚੱਲਦਾ ਕਿ ਬਲੈਕਮੇਲ ਕਰਕੇ ਆਪਣਾ ਟਾਈਮ ਕੱਢ ਲਾਂ, ਸਕਾ ਕਿਸੇ ਦਾ ਨਹੀਂ। ਇਹ ਗੱਲ ਮੈਂ ਲਿਖਤੀ ਤੌਰ ਤੇ ਦੇਣ ਲਈ ਤਿਆਰ ਹਾਂ।
ਸੁਖਪਾਲ ਖਹਿਰਾ ਦੇ ਇਸ ਐਲੀਗੇਸ਼ਨ ਨੂੰ ਕਿਵੇਂ ਵੇਖਦੇ ਹੋ? ਕਹਿੰਦੇ ਹੋ ਕਿ ਸਰਕਾਰ ਨੇ ਸਿਸਟਮ ਦਾ ਯੂਜ਼ ਕਰਕੇ ਅਫਸਰਾਂ ਨੂੰ ਵਰਗਲਾ ਕੇ, ਡੰਡਾ ਦੇ ਕੇ ਮੇਰੇ ਖਿਲਾਫ ਕਾਰਵਾਈ ਕਰਵਾਈ ਹੈ, ਨਿਕਲਣਾ ਕਹਿੰਦੇ ਉਹਦੇ ਚੋਂ ਕੱਖ ਵੀ ਨਹੀਂ।
ਮੈਂ ਜੀ ਸੋਢੀ ਸਾਹਿਬ ਚੈਲੰਜ, ਓਪਨ ਚੈਲੰਜ।
ਉਹ ਤਾਂ ਚੀਫ ਮਿਨਿਸਟਰ ਤੇ ਵੀ ਇਲਜ਼ਾਮ ਲਾਉਂਦੇ ਨੇ ਕਿ ਬਕਾਇਦਾ ਅਫਸਰਾਂ ਨੂੰ ਕਿਹਾ ਜਾਂਦਾ ਵੀ ਆਹ ਕੰਮ ਕਰੋ, ਦਿੱਲੀ ਵਾਲਿਆਂ ਤੇ ਵੀ ਇਲਜ਼ਾਮ ਲਾਉਂਦੇ ਨੇ ਵੀ ਆਹ ਕੰਮ ਕਰੋ, ਖਹਿਰੇ ਨੂੰ ਚੁੱਪ ਕਰਾਓ, ਕਿਵੇਂ ਕਰਵਾ ਸਕਦੇ ਆ?
ਇਹਨਾਂ ਨੂੰ ਜੀ ਕੋਈ ਨਹੀਂ, ਕੋਈ ਭਾਅ ਨਹੀਂ ਦਿੰਦਾ। ਸੱਚ ਗੱਲ ਦੱਸਦਾ, ਅਸਲੀਅਤ ਆ ਇਹਨਾਂ ਦੀ ਨਾ। ਇਹਨਾਂ ਨੂੰ ਇਹ ਆ ਕਿ ਕੋਈ ਕੰਟਰੋਵਰਸੀ ਕ੍ਰੀਏਟ ਹੋਵੇ, ਇਹ ਉਹਦਾ ਪਾਰਟ ਬਣ ਜਾਣ ਤੇ ਇਹ ਉਹਦੇ ਚ ਪਾਰਟ ਬਣ ਕੇ ਚਾਰ ਇਹਨਾਂ ਦੇ View Facebook ਤੇ ਵੱਧ ਜਾਣ, ਇਹ ਤੋਂ ਵੱਧ ਕੁਝ ਨਹੀਂ। ਕਿਉਂਕਿ ਇਹਨਾਂ ਦਾ ਮੇਨ ਮਕਸਦ ਹੁੰਦਾ ਆ ਵੀਡੀਓ ਬਣਾਉਣਾ, ਕੋਈ ਪੰਜਾਬ ਲਈ ਨਹੀਂ ਬਣਾਉਂਦੇ, ਇਹ ਬਣਾਉਂਦੇ NRIਆਂ ਲਈ ਕਿ ਉੱਥੇ ਤੱਕ ਪਹੁੰਚੇ ਗੱਲ।
ਉਹ ਕਿਵੇਂ?
ਇੱਕ ਮੈਂ ਤੁਹਾਨੂੰ ਬੜੀ ਸਿੰਪਲ ਦੱਸਦਾ ਕਿ it's like a pyramid scheme only. ਇਹ ਇੱਥੇ ਕੁਝ ਬੋਲਦੇ ਆ, ਜਿਹੜੀ ਵੀ ਰਜੀਮ ਹੋਈ, ਚਾਹੇ ਉਹ ਹੁਣ ਦੀ ਸਰਕਾਰ ਦੀ ਹੋਵੇ, ਪਿਛਲੀਆਂ ਦੀ, ਤੁਸੀਂ ਲਗਾਤਾਰ ਡੇਟਾ ਦੇਖੋ, ਲਗਾਤਾਰ ਖਿਲਾਫ ਬੋਲਣਗੇ ਜਿਹੜਾ ਪਾਵਰ 'ਚ ਬੰਦਾ। ਪਾਵਰ ਦੇ ਖਿਲਾਫ ਨਾਰਮਲੀ ਕੀ ਹੁੰਦਾ ਨੇ ਜੀ, ਜੇ 60 ਕੰਮ ਚੰਗੇ ਹੁੰਦੇ, ਕੋਈ ਵਿੱਚੋਂ ਇੱਕੀ ਦੁੱਕੀ ਕੁਝ ਗਲਤੀਆਂ ਵੀ ਹੁੰਦੀਆਂ ਹੋਣਗੀਆਂ, ਉਹ ਚੀਜ਼ ਚੱਕ ਕੇ ਬਾਹਰ ਜਦੋਂ ਪ੍ਰਮੋਟ ਕਰਦੇ, ਲੋਕਾਂ 'ਚ ਥੋੜੀ ਐਂਟੀ ਇਨਕੰਬੈਂਸੀ ਵਾਲੀ ਜਦੋਂ ਸਿਸਟਮ ਉਹਨੂੰ ਯੂਜ਼ ਕਰਦੇ, ਬਾਹਰ ਲੋਕਾਂ 'ਚ ਕਹਿੰਦੇ ਵੇਖ ਬਈ ਆ ਬੰਦਾ ਵੇਖ ਸਰਕਾਰ ਦੇ ਖਿਲਾਫ ਬੋਲੀ ਜਾਂਦਾ, ਕਿੱਡਾ ਤਗੜੀ ਗੱਲ ਆ। ਇਹਨੂੰ ਮੈਂ ਇਹਨਾਂ ਦਾ ਆਪਣਾ ਬੰਦਾ ਹੀ, ਜਿੱਦਾਂ ਟਰੱਕ ਡਰਾਈਵਰ ਉਹਨਾਂ 'ਚ ਇਕੱਠੇ ਹੋ ਕੇ ਕਹੂਗਾ ਕਿ ਆਹ ਵੇਖ ਮੈਂ ਇਹਨੂੰ $1000 ਭੇਜਣ ਲੱਗਾ, ਤੇਰਾ ਕਿੰਨਾ ਪਾਵਾਂ? ਉਹਨੇ ਕਹਿਣਾ ਜੀ ਮੇਰਾ 50 ਪਾ ਲਓ, ਮੇਰਾ 500 ਪਾ ਲਓ। ਇੱਦਾਂ ਕਰਦਿਆਂ ਕਰਦਿਆਂ ਲਗਭਗ $50,000 ਇਕੱਠਾ ਹੋ ਗਿਆ। ਇੱਕ ਥਾਂ ਦੀ ਗੱਲ ਕਰਦਾ, ਇਹ ਤਾਂ ਮੈਂ ਔਨ ਰਿਕਾਰਡ ਦੱਸ ਰਿਹਾ, ਮੇਰੇ ਆਪ ਦੇ ਦੋਸਤ ਕੋਲੋਂ ਗਿਆ, ਉਹਨਾਂ ਨੇ ਆਪਣੀ ਕਾਉਂਟੀ 'ਚੋਂ 50,000 ਜਿਹੜਾ ਡਾਲਰ ਇਕੱਠਾ ਕਰਕੇ ਇਹਨਾਂ ਨੂੰ ਭੇਜਿਆ। ਉਹ ਜਿਹੜਾ ਬੰਦਾ ਇਕੱਠੇ ਕਰਦਾ ਆ, ਉਹਨੂੰ ਇਹਦੇ 'ਚ ਇਹ ਬੈਨੀਫਿਟ ਹੁੰਦਾ, ਉਹ ਇੱਕ ਐਜ਼ ਅ ਪੇਡ ਵਰਕਰ ਕੰਮ ਕਰਦਾ ਇਹਨਾਂ ਲਈ। ਉਹ ਕੀ ਕਰਦਾ, ਜਦੋਂ $50,000 ਇਕੱਠਾ ਹੋ ਗਿਆ, ਉਹ 'ਚੋਂ ਉਹਨੇ 10-15 ਹਜ਼ਾਰ ਡਾਲਰ ਮਾਰ ਜਾਣਾ, ਕਿਉਂਕਿ ਉਹ ਤਾਂ ਫ੍ਰੀ ਦਾ, 35,000 ਇਹਨਾਂ ਨੂੰ ਫ੍ਰੀ 'ਚ ਆ ਗਿਆ। ਤੇ ਇਹ ਇੱਕ ਥਾਂ ਦਾ ਆ। ਤੇ ਇਹਨਾਂ ਲਈ ਜਿੱਦਾਂ ਹੁਣ 2027 ਦੀ ਇਲੈਕਸ਼ਨ ਦੀ ਤੁਸੀਂ ਮੇਰੇ ਨਾਲ ਗੱਲ ਕੀਤੀ, ਮੈਨੂੰ ਤਾਂ ਫਿਕਰ ਹੈ ਇਲੈਕਸ਼ਨ ਦੀ, ਇਹਨਾਂ ਨੂੰ ਚਾਅ ਆ। ਜਿੱਦਾਂ ਇੱਕ ਕਿਸਾਨ ਨੂੰ ਕਣਕ ਦਾ ਚਾਅ ਹੁੰਦਾ ਨਾ ਜੀ, ਕਣਕ ਵੱਢਾਂਗੇ ਪੈਸੇ ਆਉਣਗੇ, ਮੁੰਡੇ ਨੂੰ ਵਾਅਦਾ ਕੀਤਾ ਹੁੰਦਾ ਕਿ ਤੈਨੂੰ ਵੀ ਬੁਲਟ ਮੋਟਰਸਾਈਕਲ ਲੈ ਕੇ ਦੇਵਾਂਗੇ। ਇਹਨਾਂ ਨੂੰ ਚਾਅ ਹੁੰਦਾ ਇਲੈਕਸ਼ਨ ਦਾ ਕਿ ਇਹਨਾਂ ਨੂੰ ਇਲੈਕਸ਼ਨ 'ਚ ਬਚਦੇ ਪੈਸੇ ਬਹੁਤ ਜ਼ਿਆਦਾ। ਤੇ ਇਹ ਤਾਂ ਮੇਰੀ ਆਪ ਦੀ ਅਜਮਾਈ ਹੋਈ ਗੱਲ ਹੈ, ਸਾਡੇ ਇਹਨਾਂ ਦੇ ਗਵਾਂਢੀ ਪਿੰਡ ਦਾ ਸਰਪੰਚ ਜਿਹੜਾ ਆ, ਉਹ ਇਹਨਾਂ ਨਾਲ ਤੁਰਦਾ ਹੀ ਹੁਣ ਮੇਰੇ ਨਾਲ ਆ।
ਬਚਦੇ ਕਿਵੇਂ ਮਤਲਬ?
ਬਚਦੇ ਪੈਸੇ ਬਚਦੇ, ਬਾਹਰੋਂ ਫੰਡ ਇੰਨਾ ਆ ਜਾਂਦਾ ਆ, ਫੰਡ ਇੰਨਾ ਆ ਜਾਂਦਾ ਆ ਕਿ ਇਲੈਕਸ਼ਨ ਤੇ ਲਾ ਕੇ ਵੀ ਇਹਨਾਂ ਕੋਲ ਜਿਹੜਾ ਆ ਵਾਹਵਾ ਕਰੋੜ ਬਚ ਜਾਂਦੇ। ਉਹਦੀ ਉਦਾਹਰਣ ਤਾਂ ਮੈਂ ਤੁਹਾਨੂੰ ਦੱਸਦਾ ਕਿ ਸਾਡਾ ਸਰਪੰਚ 2012 ਦੀ ਇਲੈਕਸ਼ਨ ਦੀ ਗੱਲ ਕਰਦਾ, ਉਹ ਇਹਨਾਂ ਦੇ ਨਾਲ ਜੁੜਿਆ ਸੀ। ਉਹ ਕਹਿੰਦੇ ਮੈਂ ਇਹਨਾਂ ਦੇ ਘਰੇ ਨਾ ਅਫਸੋਸ ਕਰਨ ਗਿਆ ਕਿ ਉਦੋਂ ਇਹ ਇਲੈਕਸ਼ਨ ਹਾਰ ਗਏ, ਕਿ ਚਲੋ ਯਾਰ ਅਫਸੋਸ ਕਰਕੇ ਆਈਏ, ਬੰਦੇ ਦਾ ਮੋਰਲ ਡਾਊਨ ਨਾ ਹੋ ਜਾਵੇ।
ਕਹਿੰਦੇ ਮੈਂ ਗੇਟ ਦੇ ਅੰਦਰ ਪੈਰ ਪਾਇਆ, ਮੇਰੇ ਅੰਦਰ ਜਾਂਦੇ ਹੀ ਮੂੰਹ 'ਚ ਲੱਡੂ ਤੁੰਨਤਾ। ਕਹਿੰਦਾ ਮੈਂ ਹੈਰਾਨ, ਮੈਂ ਸੋਚਾਂ ਕਿ ਕਾਹਦੀਆਂ ਏਡੀਆਂ ਖੁਸ਼ੀਆਂ ਚੱਲਣ ਡੀਆਂ। ਕਹਿੰਦਾ ਮੈਂ ਕਿਸੇ ਨੂੰ ਬੜੇ ਨਾ ਸੰਕੋਚ ਜੇ ਨਾਲ ਜਾ ਕੇ ਪੁੱਛਿਆ, ਕਿਸੇ ਇਹਨਾਂ ਦੇ ਗਨਮੈਨ ਡਰਾਈਵਰ ਨੂੰ, ਕੀ ਗੱਲ, ਕਾਹਦੀ ਲੱਡੂ ਵੰਡੀ ਜਾਂਦੇ ਆ? ਉਹ ਕਹਿੰਦੇ ਜੀ ਉਹ ਗੱਡੀ ਨਵੀਂ ਲਈ।